NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਆ ਜਾਓ ਚੱਲੀਏ ਜੋਗੀ ਦੇ ਮੇਲੇ।
ਕੰਮ ਕਾਰ
ਨਹੀਂ ਓ ਨਾਲ ਜਾਣੇ ਤੇਰੇ ਪੈਸੇ ਧੇਲੇ।
ਅੱਗੇ ਕੁਛ ਦਿਨ ਘਟਾਉਣੇ ਪੈ ਗਏ ਸੀ, ਕੁਛ ਜੋ ਕੁਛ ਘਟਨਾ ਦੁਰਘਟਨਾ ਹੋਈਆਂ ਸੀਗੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ।
ਆ ਜਾਓ।
ਸੋ ਹੁਣ ਅਸੀਂ ਬਾਬਾ ਜੀ ਦੀ ਕਿਰਪਾ ਦੇ ਨਾਲ ਹੁਣ ਥੋੜ੍ਹੇ ਜਿਹੇ ਦਿਨ ਸੁਧਰ ਗਏ ਨੇ। ਹੁਣ ਆਪਾਂ ਯਾਤਰਾ 30, 31 ਮਈ, 1 ਜੂਨ, 30, 31 ਮਈ ਤੇ 1 ਜੂਨ ਨੂੰ ਆਪਾਂ ਨਿਰਧਾਰਿਤ ਕੀਤੀ ਹੈ। ਸੋ ਸਾਰਿਆਂ ਨੂੰ ਮੈਂ ਇਸ ਗੱਲ ਵਾਸਤੇ ਜਾਣੂ ਕਰਵਾਉਣਾ ਚਾਹੁੰਦਾ ਹਾਂ ਕਿ ਬਈ ਜੋ ਕੁਛ ਹੋਏਗਾ ਉਹ ਉਸ ਤਰ੍ਹਾਂ ਹੀ, ਜੋ ਪਹਿਲਾਂ ਨਿਸ਼ਚਿਤ ਹੈ ਉਸ ਤਰ੍ਹਾਂ ਹੀ ਹੋਏਗਾ। ਸਵੇਰੇ 8 ਵਜੇ ਆਪਾਂ ਜਾਣਾ ਹੈ। ਠੀਕ, ਤੁਹਾਨੂੰ ਸਾਰਿਆਂ ਨੂੰ ਇਨਫੋਰਮ ਕੀਤਾ ਜਾਏਗਾ। ਜੇ ਤੁਸੀਂ ਸਾਰੇ ਇੱਕ ਦੂਜੇ ਨੂੰ, ਜਿਹੜੇ ਸਾਡੇ ਨਾਲ ਨਹੀਂ ਇਨਵੋਲਵਮੈਂਟ ਹੈਗੇ, ਤੁਸੀਂ ਉਹਨਾਂ ਨੂੰ ਇਨਫੋਰਮ ਕਰ ਦਿਓ ਕਿ ਵੀ ਇਸ ਤਰ੍ਹਾਂ ਕਿ ਆਹ ਦਿਨਾਂ ਦੇ ਵਿੱਚ ਕਿ ਵੀ ਆਪਾਂ ਜਾਣਾ ਹੈ, 30, 31 ਮਈ ਤੇ 1 ਜੂਨ ਨੂੰ। ਲਾਡੀ ਨੇ ਮੈਸੇਜ ਵੀ ਪਾ ਦਿੱਤਾ ਹੈ। ਤੋ ਸੋ ਪਲੀਜ਼ ਸਾਰੇ ਧਿਆਨ ਰੱਖਦੇ ਹੋਏ ਇਸ ਮੈਸੇਜ ਦਾ ਰਿਪਲਾਈ ਦੇ ਦਿਓ। ਸਾਰਿਆਂ ਨੂੰ ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ। ਬਾਬਾ ਪੁੰਨਹਰੀ ਸਾਰਿਆਂ ਦੇ ਅਪਾਰ ਕਿਰਪਾ ਬਣਾਏ ਰੱਖੇ। ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ, ਜੈਕਾਰਾ ਏ ਬਾਬਾ ਪੁੰਨਹਰੀ ਜੀ ਦਾ। ਬੋਲ ਸਾਚੇ ਦਰਬਾਰ।
ਸੀਨੀਅਰ ਸੈਕਂਡਰੀ ਸਕੂਲ ਵਿੱਚ ਸਾਡੇ ਸਕੂਲ 10ਵੀਂ ਦੇ ਬੱਚਿਆਂ ਨੇ ਬਹੁਤ ਸੋਹਣੇ ਨੰਬਰ ਲੈ ਕੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਅਤੇ ਪੇਰੈਂਟਸ ਦਾ ਨਾਂ ਵੀ ਰੋਸ਼ਨ ਕੀਤਾ। ਫਸਟ ਪੋਜੀਸ਼ਨ ਵਾਲੀ ਕੁੜੀ ਵੰਦਨਾ, ਜਿਹਨੇ 551 ਨੰਬਰ ਲੈ ਕੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ। ਸੈਕਿੰਡ ਬੱਚਾ ਹੈ ਮੋਹਿਤ ਕੁਮਾਰ, ਉਸਨੇ 491 ਨੰਬਰ ਲੈ ਕੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਅਤੇ ਸੁਮਨ ਥਰਡ ਨੰਬਰ 'ਤੇ ਆਈ ਹੈ, ਜਿਸਨੇ 488 ਨੰਬਰ ਲੈ ਕੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ। ਬਾਕੀ ਸਾਰਿਆਂ ਬੱਚਿਆਂ ਦੇ ਵੀ ਨੰਬਰ ਬਹੁਤ ਸੋਹਣੇ ਰਹੇ। ਸਾਡੇ ਸਕੂਲ ਦਾ ਰਿਜ਼ਲਟ 100% ਰਿਹਾ, ਜਿੱਥੇ ਸਾਰੇ ਬੱਚੇ ਪਾਸ ਹੋ ਗਏ ਨੇ। ਪਲੱਸ 2 ਕਲਾਸ ਦੇ ਬੱਚਿਆਂ ਨੇ ਵੀ ਬਹੁਤ ਸੋਹਣੇ ਨੰਬਰ ਲੈ ਕੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ। ਉਹਦੇ ਵਿੱਚ ਯੁਵਰਾਜ ਸਿੰਘ, ਜਿਸਨੇ 444 ਨੰਬਰ ਲੈ ਕੇ, 89% ਲੈ ਕੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਅਤੇ ਦੂਸਰੇ ਨੰਬਰ 'ਤੇ ਨੇ ਵੀ ਬਹੁਤ ਸੋਹਣੇ ਨੰਬਰ ਲੈ ਕੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਅਤੇ ਜਾਨਵੀ ਨੇ ਵੀ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਅਤੇ ਸਾਰੇ ਬੱਚੇ ਪਾਸ ਹੋਏ ਨੇ ਅਤੇ 100% ਸਾਡੇ ਸਕੂਲ ਦਾ ਰਿਜ਼ਲਟ ਰਿਹਾ।
ਵਿਸ਼ਵਕਰਮਾ ਸੀਨੀਅਰ ਸੈਕੰਡਰੀ ਸਕੂਲ ਨਵਾਂਸ਼ਹਿਰ ਦੇ ਵਿੱਚ ਉਹ ਬੱਚੇ ਜਿਨ੍ਹਾਂ ਨੇ ਪਲੱਸ 2, 10ਵੀਂ ਦੇ ਵਿੱਚ ਚੰਗੇ ਨੰਬਰ ਲੈ ਕੇ ਪਾਸ ਹੋਏ ਆ, ਸਕੂਲ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਬੱਚਿਆਂ ਨੂੰ ਅੱਜ ਸਨਮਾਨਿਤ ਕੀਤਾ ਗਿਆ ਔਰ ਸਟਾਫ ਨੂੰ ਇਹ ਹਦਾਇਤ ਕੀਤੀ ਗਈ ਹੈ ਕਿ ਆਉਣ ਵਾਲੇ ਸਮੇਂ ਵਿੱਚ ਵੀ ਜੋ ਸਾਡੀਆਂ ਮਾਨਤਾਵਾਂ ਬਣਾਈਆਂ ਗਈਆਂ, ਕਨਵੈਨਸ਼ਨਸ ਹੈਗੀਆਂ ਸਕੂਲ ਦੀਆਂ, ਕਿ ਵਧੀਆ ਰਿਜ਼ਲਟ ਦੇਣਾ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਜਿਹੜਾ ਰਿਜ਼ਲਟ ਆ ਉਹ 100% ਆ ਰਿਹਾ ਔਰ ਵਧੀਆ ਬੱਚੇ ਨੰਬਰ ਲੈ ਕੇ ਆ ਰਹੇ ਆ। ਸੋ ਮੈਨੇਜਮੈਂਟ ਵੱਲੋਂ ਸਾਰੇ ਸਟਾਫ ਨੂੰ ਵਧਾਈ ਦਿੱਤੀ ਗਈ ਹੈ ਔਰ ਬੱਚਿਆਂ ਦੇ ਪੇਰੈਂਟਸ ਨੂੰ ਦਿੱਤੀ ਗਈ ਹੈ ਔਰ ਨਾਲ ਅਪੀਲ ਕੀਤੀ ਗਈ ਹੈ ਕਿ ਸੰਸਥਾ ਦੇ ਨਾਲ ਜੁੜੇ ਰਹੋ ਔਰ ਇੱਥੇ ਜਿਹੜਾ ਸਿੱਖਿਆ ਦਾ ਮਿਆਰ ਆ, ਉਹ ਸਸਤੀ ਅਤੇ ਵਧੀਆ ਸਿੱਖਿਆ ਨੂੰ ਅਸੀਂ ਮਿਸ਼ਨ ਲੈ ਕੇ ਚੱਲਿਆ ਹੋਇਆ ਕਿ ਉਹ ਬੱਚੇ ਜਿਹੜੇ ਸਾਡੇ ਇਕਨੋਮਿਕਲੀ ਵੀਕ ਨੇ ਸੈਕਸ਼ਨ 'ਚੋਂ, ਉਹਨਾਂ ਨੂੰ ਅਸੀਂ ਵਧੀਆ ਸਿੱਖਿਆ ਦੇਣ ਦੀ ਕੋਸ਼ਿਸ਼ ਕਰਦੇ ਹਾਂ ਔਰ ਸਸਤੀ ਔਰ ਵਧੀਆ ਸਿੱਖਿਆ ਦੇਣ ਦਾ ਜਿਹੜਾ ਸਾਡਾ ਮਨੋਰਥ ਆ, ਉਸ ਨੂੰ ਅਸੀਂ ਲੈ ਕੇ ਚੱਲ ਰਹੇ ਹਾਂ।
ਖਾਲਸਾ ਵਾਹਿਗੁਰੂ ਫਤਿਹ ਜੀ। ਸ਼੍ਰੀ ਵਿਸ਼ਵਕਰਮਾ ਸੀਨੀਅਰ ਸੈਕੰਡਰੀ ਸਕੂਲ ਮੂਸਾਪੁਰ ਰੋਡ ਨਵਾਂਸ਼ਹਿਰ, ਪਲੱਸ 1 ਤੇ ਪਲੱਸ 2 ਦਾ ਜੋ ਰਿਜ਼ਲਟ ਆਇਆ, 100% ਸਾਡੇ ਸਕੂਲ ਦੇ ਬੱਚੇ ਪਾਸ ਹੈ ਔਰ ਫਸਟ ਡਿਵੀਜ਼ਨ 'ਚ ਬਹੁਤੇ ਬੱਚੇ ਆਏ ਆ, ਜੋ ਕਿ ਇਹ ਪ੍ਰਿੰਸੀਪਲ ਔਰ ਸਟਾਫ ਦੀ ਦੇਣ ਆ, ਉਹਨਾਂ ਦੀ ਮਿਹਨਤ ਇਹ ਵਰ ਲਿਆਈ ਆ। ਇਸ ਕਰਕੇ ਸਾਡੇ ਵੱਲੋਂ, ਮੈਨੇਜਮੈਂਟ ਕਮੇਟੀ ਵੱਲੋਂ ਸਕੂਲ ਦੇ ਪ੍ਰਿੰਸੀਪਲ ਤੇ ਸਟਾਫ ਨੂੰ ਬਹੁਤ ਬਹੁਤ ਮੁਬਾਰਕਾਂ।
ਜੋ ਸਾਡਾ ਪਿੱਛੇ ਕਾਫੀ ਸਮੇਂ ਤੋਂ ਅਸੀਂ ਸਾਰੇ ਸਕੂਲ ਨਵਾਂਸ਼ਹਿਰ ਜ਼ਿਲ੍ਹੇ ਨੂੰ ਅਸੀਂ ਕਵਰ ਕਰਦੇ ਹਾਂ ਤੇ ਹਰ ਪਿੰਡ ਦੇ ਵਿੱਚ ਜਾ ਕੇ ਬੱਚਿਆਂ ਨੂੰ ਜਿੰਨੀ ਵੀ ਲਿਖਣ ਸਮੱਗਰੀ ਹੈਗੀ ਆ, ਸਟੇਸ਼ਨਰੀ, ਜਿੰਨਾ ਵੀ ਸਾਡੇ ਤੋਂ ਸਭਾ ਤੋਂ ਹੋ ਸਕਦਾ ਅਸੀਂ ਕਰਦੇ ਹਾਂ। ਔਰ ਇਹ ਹੈ ਕਿ ਬੱਚੇ ਇੱਕ ਦੁਖਾਂਤ ਸਾਡੇ ਸਮਾਜ ਦਾ ਹੈਗਾ ਕਿ ਅਸੀਂ ਬੱਚੇ ਨੂੰ ਚਾਹੁੰਦੇ ਕਿ ਇੰਗਲਿਸ਼ ਸਕੂਲੇ ਪੜ੍ਹੇ। ਔਰ ਹੁਣ ਤਾਂ ਸਰਕਾਰਾਂ ਵੱਲੋਂ ਵੀ ਕਾਫੀ ਬੱਚਿਆਂ ਨੂੰ ਡਰੈਸਾਂ ਵਗੈਰਾ, ਬੱਚਿਆਂ ਨੂੰ ਸਵੇਰੇ ਉੱਠਣਾ, ਬੁਰਸ਼ ਕਰਨਾ, ਅਸੀਂ ਬੁਰਸ਼ ਵੀ ਬਣਾਉਂਦੇ ਰਹੇ, ਕਾਫੀ ਕੁਝ ਕਰਦੇ ਸੀਗਾ। ਤੇ ਬਹੁਤ ਵੱਡਾ ਉਪਰਾਲਾ ਹੈ ਤੁਹਾਡੇ ਨਗਰ ਸਰਪੰਚ ਸਾਹਿਬ, ਬੱਚੇ ਕਾਫੀ ਹੈ, ਸਾਨੂੰ ਦੇਖ ਕੇ ਖੁਸ਼ੀ ਵੀ ਹੋਈ ਕਿ ਹੁਣ ਤੁਸੀਂ ਸਰਕਾਰਾਂ ਵੀ ਜ਼ੋਰ ਤਾਂ ਬਹੁਤ ਲਾਉਂਦੀਆਂ, ਕਈ ਵਾਰੀ ਹੁਣ ਸਾਡੇ ਜਿਹੜੇ ਬੜੇ ਬੜੇ ਪ੍ਰਾਈਵੇਟ ਸਕੂਲ ਨੇ, ਉਹਨਾਂ ਵਿੱਚੋਂ ਵੀ ਸਾਡੇ ਬੱਚੇ ਮੈਰਿਟ ਵਿੱਚ ਆਏ।
ਇਸ ਗੱਲ ਦੀ ਸਾਨੂੰ ਖੁਸ਼ੀ ਹੋਈ ਹੈ ਕਿ ਬੱਚੇ ਸਰਕਾਰੀ ਸਕੂਲਾਂ 'ਚੋਂ ਪੜ੍ਹ ਕੇ, ਪਹਿਲਾਂ ਵੀ ਸਰਕਾਰੀ ਸਕੂਲਾਂ 'ਚੋਂ ਅਫਸਰ ਲੱਗੇ ਹੋਏ ਆ ਸਾਰੇ, ਕੋਈ ਪ੍ਰਾਈਵੇਟ ਸਕੂਲ ਤਾਂ ਪਹਿਲਾਂ ਹੈ ਹੀ ਨਾ ਸੀ, ਵੱਡੇ ਵੱਡੇ IPS ਅਫਸਰ ਸਾਰੇ ਸਰਕਾਰੀ ਸਕੂਲਾਂ 'ਚ ਲੱਗੇ ਹੋਏ ਆ। ਔਰ ਮੈਂ ਇੱਥੇ ਦੇ ਨਗਰ ਪੰਚਾਇਤ ਨੂੰ, ਸਰਪੰਚ ਸਾਹਿਬ ਨੂੰ, ਲੰਬੜਦਾਰ ਸਾਹਿਬਾਨ ਨੂੰ, ਹੋਰ ਵੀਰਾਂ ਨੂੰ ਵਧਾਈ ਦੇ ਪਾਤਰ ਮੰਨਦਾ ਕਿ ਤੁਹਾਡੇ ਸਕੂਲ ਦੇ ਬੱਚਿਆਂ ਦੀ ਆਓ ਭਗਤ ਹੈਗੀ, ਬੱਚੇ ਅੱਛੇ ਹੈ। ਬਾਕੀ ਇਸ ਦਾ ਸਟਾਫ ਹੈ ਜਿਹੜਾ, ਮੈਂ ਸਮੂਹ ਸਟਾਫ ਦਾ ਬਹੁਤ ਧੰਨਵਾਦ ਕਰਦਾ। ਬਹੁਤ ਅੱਛਾ ਬੱਚਿਆਂ ਨੂੰ ਬਹਿਣ ਉੱਠਣ ਦਾ ਸਲੀਕਾ, ਤੁਰਨ ਫਿਰਨ ਦਾ ਸਲੀਕਾ ਬਹੁਤ ਅੱਛਾ ਸਿਖਾਇਆ। ਅਸੀਂ ਜਦੋਂ ਪੜ੍ਹਦੇ ਸੀ, ਕੋਈ ਵੀ ਫੰਕਸ਼ਨ ਸੀ, ਬਾਜ਼ੀਆਂ ਪਾਈ ਜਾਣੀਆਂ ਬਾਹਰ, ਸਾਨੂੰ ਪਤਾ ਨਾ ਕੀ ਹੁੰਦਾ। ਤੇ ਇੱਕ ਮੈਂ ਹੋਰ ਦੁਖਾਂਤ ਇਹਨਾਂ ਦੇ ਮਾਧਿਅਮ ਰਾਹੀਂ ਪਰਦੇਸੀ ਸਾਹਿਬ ਦੇ ਕਹਿਣ ਲੱਗਾ ਕਿ ਜਿਹੜਾ ਬੱਚਿਆਂ ਨੂੰ ਕਈ ਵਾਰੀ ਸਕੂਲਾਂ ਦੇ ਵਿੱਚ ਨਾ ਟੀਚਰ ਸਫਾਈ ਕਰਨ ਲਾ ਦਿੰਦੇ, ਕੋਈ ਕਾਗਜ਼ ਪੱਤਰ ਚੱਕਣਾ ਜਾਂ ਕੋਈ ਹੋਰ ਕੂੜਾ ਕਰਕਟ ਇਕੱਠਾ ਕਰਨਾ। ਕਈ ਲੋਕ ਸਾਡੇ ਉਹਦੀ ਮੂਵੀ ਬਣਾ ਲੈਂਦੇ ਬਾਹਰੋਂ ਸਕੂਲ ਦੇ ਘੁੰਮਦੇ ਘੁੰਮਦੇ, ਉਹ ਟੀਚਰ ਤੇ ਗਾਜ ਗਿਰ ਜਾਂਦੀ ਹੈ। ਬੱਚਿਆਂ ਨੂੰ ਕੰਮ ਕਰਨਾ ਸਿਖਾ ਲਓ, ਸਫਾਈ ਕਿੱਦਾਂ ਰੱਖਣੀ ਹੈ, ਘਰ 'ਚ ਸਫਾਈ ਕਿੱਦਾਂ ਰੱਖਣੀ ਹੈ, ਕਿਹੜਾ ਭਾਂਡਾ ਕਿੱਥੇ ਚੱਕ ਕੇ ਰੱਖਣਾ, ਇਹ ਸਿਖਲਾਈ ਇੱਕ ਤਰ੍ਹਾਂ ਦੀ ਹੈਗੀ ਹੈ। ਅਸੀਂ ਫੋਰਨ ਜਾਂਦੇ ਹਾਂ, ਉੱਥੇ ਹਰ ਬੰਦੇ ਨੂੰ ਦੱਸਿਆ ਹੋਇਆ, ਚਾਹੇ ਕੋਈ ਸਿਆਣਾ ਚਾਹੇ ਨਿਆਣਾ, ਕਿ ਰੋਡ ਤੇ ਕਾਗਜ਼ ਨਹੀਂ ਸੁੱਟਣਾ। ਇਹ ਬੱਚਿਆਂ ਨੂੰ ਸਿਖਲਾਈ ਵੀ ਹੈਗੀ ਆ। ਸਾਡੇ ਲੋਕ ਉਹ ਟੀਚਰ ਤੇ ਗਾਜ ਗਿਰਦੀ ਆ, ਉਹ ਵਿਚਾਰਾ ਫਸ ਜਾਂਦਾ, ਫਿਰ ਉਹਦੀਆਂ ਸ਼ਿਕਾਇਤਾਂ ਕਰਦੇ ਆ, ਨੈੱਟ ਤੇ ਪਾ ਦਿੰਦੇ ਨੇ। ਇਹ ਗੱਲਾਂ ਬਹੁਤ ਗਲਤ ਹੈ। ਜੇ ਬੱਚਿਆਂ ਨੂੰ ਕੋਈ ਸਫਾਈ ਦਾ ਵੀ, ਵੈਸੇ ਤਾਂ ਇੱਕ ਪੀਰੀਅਡ ਸਫਾਈ ਦਾ ਚਾਹੀਦਾ, ਜਿੱਦਾਂ ਘਰ ਸਫਾਈ ਕਰਨੀ ਹੈ, ਜਿੱਦਾਂ ਬੱਚੇ ਰਹਿਣਾ। ਤੇ ਬਾਕੀ ਬਹੁਤ ਸਾਨੂੰ ਖੁਸ਼ੀ ਹੋਈ ਹੈ, ਸਾਡੀ ਸਭਾ ਵੱਲੋਂ ਸਾਡੇ ਮੋਹਤਬਰ ਜਿਹੜੇ ਸਾਡੇ ਪ੍ਰਧਾਨ ਜੀ ਸੁਖਵਿੰਦਰ ਰਘਵਿੰਦਰ ਸੋਲਾਪੁਰੀ ਸਾਹਿਬ, ਜਨਰਲ ਸਕੱਤਰ ਸਾਡੇ ਜਨਰਲ ਜੀ, ਮਹਿਲਾ ਵਿੰਗ ਦੇ ਸਾਡੇ ਪ੍ਰੈਜ਼ੀਡੈਂਟ ਅਨਮੋਲ ਵਿਰਕ ਜੀ, ਵਾਈਸ ਪ੍ਰਧਾਨ ਰਾਣੀ ਰਮਾਨ ਜੀ, ਸਾਡੇ ਕਮਲਜੀਤ ਜੀ, ਫੌਜੀ ਸਾਹਿਬ, ਸਤਨਾਮ ਅਣਖੀ ਸਾਹਿਬ ਤੇ ਸਾਡੇ ਪ੍ਰੈਸ ਤੋਂ ਸਾਡੇ ਨਾਲ ਜਿਹੜੇ ਹਮੇਸ਼ਾ ਸਾਡੇ ਸੱਜੀ ਬਾਂਹ ਬਣਦੇ ਨੇ ਬਾਅਦ ਪਰਦੇਸੀ ਸਾਹਿਬ, ਉਹ ਸਾਡੀ ਹਰ ਕੰਮ ਨੂੰ ਨੈੱਟ ਤੇ ਪਾਉਂਦੇ ਨੇ, ਅਖਬਾਰਾਂ ਰਾਹੀਂ ਪਹੁੰਚਾਉਂਦੇ ਨੇ। ਸੋ ਮੈਂ ਸਰਪੰਚ ਸਾਹਿਬ ਦਾ ਦੁਬਾਰਾ ਫੇਰ ਧੰਨਵਾਦ ਕਰਦਾ, ਸਾਰੇ ਸਟਾਫ ਦਾ ਧੰਨਵਾਦ ਜੀ, ਬਹੁਤ ਅੱਛੀ ਆਓ ਭਗਤ ਕੀਤੀ ਸਾਡੀ। ਹੁਣ ਅਸੀਂ ਪਰਦੇਸੀ ਸਾਹਿਬ ਦੇ ਬਾਕੀ ਜਿਹੜਾ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਡਿਵਾਈਡ ਕਰ ਸੂਰਤ ਸਾਹਿਬ।
ਕਲਾਕਾਰ ਸਭਾ ਨਵਾਂਸ਼ਹਿਰ ਦੇ ਆਏ ਹੋਏ ਸਾਰੇ ਬਹੁਤ ਹੀ ਉੱਘੇ ਕਲਾਕਾਰ ਤੇ ਸਾਡੇ ਪਿੰਡ ਦੀ ਪੰਚਾਇਤ, ਟੀਚਰ, ਬੱਚੇ ਸਾਰਿਆਂ ਨੂੰ ਬਹੁਤ ਬਹੁਤ ਜੀ ਆਇਆਂ। ਸਾਰਿਆਂ ਦਾ ਧੰਨਵਾਦ ਕਲਾਕਾਰ ਸਭਾ ਦਾ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਐਤਕੀ ਚੁਣਿਆ ਵੀ ਬੱਚਿਆਂ ਨੂੰ ਕਾਪੀਆਂ, ਪੈਨਸਲ ਜੋ ਵੀ ਆ ਦੇਣ ਲਈ। ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਆ, ਜੀ ਆਇਆਂ ਵੀ ਆ। ਤੁਸੀਂ ਇੰਨਾ ਉਪਰਾਲਾ ਕੀਤਾ, ਬਹੁਤ ਵਧੀਆ ਉਪਰਾਲਾ ਆ। ਗੱਲਾਂ ਤਾਂ ਹਰੇਕ ਕਰ ਜਾਂਦਾ ਵੀ ਅਸੀਂ ਆਹ ਕਰਾਂਗੇ, ਆਹ ਕਰਾਂਗੇ। ਆਮ ਮੈਂ
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।